ਸੁੱਖਾ ਬੈਂਸ, ਆਓ ਜੀ, ਆਪਣੇ ਸਨਮਾਨ ਪ੍ਰਾਪਤ ਕਰੋ। ਮੈਂ ਇਹਨਾਂ ਨੂੰ ਬੇਨਤੀ ਕਰੂੰਗਾ। ਬੜੀ ਤੁਹਾਡੀ ਮਿਹਰਬਾਨੀ, ਧੰਨਵਾਦ ਸਹਿਯੋਗੀ ਸਾਥੀਆਂ ਦਾ। ਬਾਈ ਬਲਿਹਾਰ ਗੋਬਿੰਦਪੁਰ ਬਾਈ ਜੀ, ਦਿਲੋਂ ਧੰਨਵਾਦ ਬਾਈ ਜੀ। ਵੱਡਾ ਸਹਿਯੋਗ ਆ ਸਾਡੇ ਭਰਾਵਾਂ ਵੱਲੋਂ, ਉਹਨਾਂ ਦਾ ਵੀ ਅਸੀਂ ਧੰਨਵਾਦ ਕਰਦੇ ਹਾਂ। ਸੁੱਖਾ ਬੈਂਸ, ਕੁਲਵੀਰ ਸਿੰਘ ਜੀ ਲੰਬੜਦਾਰ ਖੈੜ ਅਚਰਵਾਲ, ਜਿੱਥੇ ਪਰਮਜੀਤ ਸਿੰਘ ਜੀ ਰੱਕੜ ਸਾਹਿਬ, ਸੰਦੀਪ ਸਿੰਘ ਜੀ ਸੈਂਡੀ, ਸੁੱਖਾ ਮਾਲ। ਮੈਂ ਬੇਨਤੀ ਕਰੂੰਗਾ ਸਿੰਘ ਜੀ ਅਟਵਾਲ ਸਾਹਿਬ, ਅਜੀਤ ਤੋਂ ਪੱਤਰਕਾਰ। ਬਹੁਤ ਬਹੁਤ ਧੰਨਵਾਦ ਬਾਈ ਜੀ ਸਾਰੇ ਦੋਸਤਾਂ ਦਾ। ਹੈਪੀ ਮਰਵਾਹਾ। ਨੂੰ ਮੇਘੋਵਾਲ, ਸੋਨੂ ਨਾਗਦੀਵਰ, ਐਲਪੀਯੂ ਵਾਲੇ ਹਰਜਿੰਦਰ ਸਿੰਘ ਜੀ ਚੇਲਾ ਗੁੱਜਰਵਾਲ, ਸੋਢੀ ਵੀਰ ਗੋਪੀ ਦੇ ਕਾਲਾ ਰੁੜਕਾ। ਕਾਪੀ ਲਿਆਓ ਜੀ, ਕਿੱਥੇ ਨਾਮ ਵਾਲੇ।